ਸਭ ਪੁਆਇੰਟ ਦੋਇਆਨੁਸਰੂਪ ਚੋਣਾਂ ਦਾ ਕੈਮਰਾ ਕਾਟਣ ਨੂੰ ਸਹਾਇਆ ਬਹੁਤ ਵੱਡੀਆਂ ਜਿੰਨੀਆਂ ਸਮਾਜ ਦੀਆਂ ਭੁਰਾਈਆਂ ਸੀ ਪਰ ਬਹੁਤ ਵੱਡੇ ਕਟਾਖਸ ਕਰਕੇ ਉਹਨਾਂ ਨੇ ਆਪਣੀ ਡੂੰਗੀ ਸੋਚ ਦਾ ਇਜ਼ਹਾਰ ਕਰਕੇ ਫਿਲਮਾਂ ਦੇ ਵਿੱਚ ਵੀ ਉਹਨਾਂ ਦਾ ਬਹੁਤ ਵੱਡਾ ਨਾਮ ਹੈ ਔਰ ساری ਜ਼ਿੰਦਗੀ ਆਪਣੇ ਆਪ ਨੂੰ ਇਸ ਲੈਵਲ ਤੇ ਉਤੇ ਕਾਇਮ ਰੱਖਣਾ ਬਹੁਤ ਔਖਾ ਹੁੰਦਾ ਐਗਰੀਕਲਚਰ ਯੂਨੀਵਰਸਿਟੀ ਤੋਂ ਪੀ ਐਚ ਡੀ ਕਰਕੇ ਜੋਤ ਜਿੱਥੇ ਐਗਰੀਕਲਚਰ ਸਾਇੰਟਿਸਟ ਦੇ ਤੌਰ ਤੇ এডਿਕੇਸ਼ਨ ਨਾਲ ਜੁੜੇ ਰਹੇ ਮਨੁੱਖੀ ਜੀਵਨ ਦੇ ਵਿੱਚ ਮਾਨਵਤਾ ਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ ਸੱਚ ਬਹੁਤ ਔਖਾ ਹੈ ਮਨੁੱਖੀ ਜੀਵਨ ਦੇ ਵਿੱਚ ਅੱਜ ਸਾਰਿਆਂ ਦੀਆਂ ਅੱਖਾਂ ਨਾਮ ਹੈ ਕਿਉਂਕਿ ਬਹੁਤ ਬੜਾ ਕਰਤਾ ਇਹ ਕਦੀ ਵੀ ਨਾਮ ਪੂਰਾ ਹੋਣਾ ਬੜਾ ਕਰਤਾ ਹੈ ਇਸ ਕਰਕੇ ਮੈਨੂੰ ਦੁਬਾਰਾ ਦੇਖਣਾ ਅਤਾਸਾ ਕੇ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾ ਦੇ ਵਿੱਚ ਨਿਵਾਸ ਬਖਸ਼ੇ ਸਾਰੇ ਉਹਨਾਂ ਦੇ ਚਾਹਣ ਵਾਲਿਆਂ ਨੂੰ ਪਰਮਾਤਮਾ ਬਹੁਤ ਬੱਟੀਆਂ ਜੀਟੀਆਂ ਸਮਾਜ ਦੀਆਂ ਹੋਈਆਂ ਸੀ ਬਹੁਤ ਬੱਟੇ ਕਟਾਕਸ ਕਰਕੇ ਉਹਨਾਂ ਨੇ ਆਪਣੀ ਡੂੰਗੀ ਸੋਚ ਦਾ ਇਲਹਾਰ ਕਰਕੇ ਫਿਲਮਾਂ ਦੇ ਵਿੱਚ ਵੀ ਉਹਨਾਂ ਦਾ ਬਹੁਤ ਵੱਡਾ ਨਾਮ ਹੈ ਔਰ ساری ਜ਼ਿੰਦਗੀ ਆਪਣੇ ਆਪ ਨੂੰ ਇਸ ਲੈਵਲ ਤੇ ਉਤੇ ਕਾਇਮ ਰੱਖਣਾ ਬਹੁਤ ਔਖਾ ਹੁੰਦਾ ਹੈ। ਐਗਰੀਕਲਚਰ ਯੂਨੀਵਰਸਿਟੀ ਤੋਂ ਪੀ ਐਚ ਡੀ ਕਰਕੇ ਜੋਤ ਜਿੱਥੇ ਐਗਰੀਕਲਚਰ ਸਾਇੰਟਿਸਟ ਦੇ ਤੌਰ ਤੇ এডਿਕੇਸ਼ਨ ਨਾਲ ਜੁੜੇ ਰਹੇ। ਮਾਨਨ ਦੇ ਕੰਮ ਦੇ ਵਿੱਚ, ਪ੍ਰਗਤੀ ਦੇ ਵਿੱਚ ਮੈਂ ਬਹੁਤ ਉਤਸ਼ਾਹ ਨਾਲ ਅੱਗੇ ਜਾ ਸਕਦਾ। ਸੱਚ ਬਹੁਤ ਔਖਾ। ਮਾਨਨ ਦੇ ਕੰਮ ਦੇ ਵਿੱਚ ਅੱਜ ਸਾਰਿਆਂ ਦੀਆਂ ਅੱਖਾਂ ਨਾਮ ਹੈ ਕਿਉਂਕਿ ਬਹੁਤ ਵੱਡਾ ਕਾਰਨ ਇਹ ਕਦੇ ਵੀ ਨਾਮ ਪੁੱਲਾ ਹੋਣਾ ਬੜਾ ਕਟਾ ਹੈ ਇਸ ਕਰਕੇ ਮੈਂ ਮੁਬਾਰਕ ਦੇਖੂ ਚੰਨਾ 10 ਸਾਲ ਕੇ ਪਰਵਾਤਾਂ ਉਹਨਾਂ ਨੂੰ ਆਪਣੇ ਚੰਨਾ ਦੇ ਵਿੱਚ ਨਿਵਾਸ ਬਖਸ਼ੇ ਸਾਰੇ ਉਹਨਾਂ ਦੇ ਚਾਹਣ ਵਾਲਿਆਂ ਪਰਿਵਾਰ